ਲੋ ਜੀ, ਝੋਨਾ ਇੱਧਰ ਲਾਤਾ ਸੱਠਾ, ਬੀਜਣ ਲੱਗਿਆ ਜਵਾਰ। ਤੇ ਨਾਲੀ ਵਿੱਚ ਕਿਹੜੀ ਥੈਲੀ ਹੈ? ਸਰਗਮ ਸੁਡਾਨ ਗਰਾਸ। ਚੱਕ। ਹੁਣ ਖੋਲ ਦਿੰਦੇ ਸਾਰੀਆਂ ਆਪਾਂ। ਲੋ ਵੀ ਮਿੱਤਰੋ, ਕੈਮਰਾਮੈਨ ਵੀ ਇਕੱਲਾ ਹੀ ਆ ਮੈਂ ਤੇ ਨਾਲ ਹੀ ਵੀਡੀਓ ਬਣਾਵਾਂਗੇ। ਥੈਲੀਆਂ ਆਪਾਂ ਖੋਲ੍ਹਤੀਆਂ। ਚਲੋ, ਹੁਣ ਇੱਕ ਇੱਕ ਕਰਕੇ, ਦੋ ਦੋ ਕਰਕੇ ਆਪਾਂ ਫੜਾਈ ਜਾਵਾਂਗੇ ਤੇ ਨਾਲ ਡੈਡੀ ਛੱਟਾ ਦੇਈ ਜਾਣਗੇ। ਲੋ ਜੀ, 1.5 ਕਿੱਲੇ, 1.5 ਕਿੱਲੋ, ਕਿੱਲੇ 'ਚ 48 ਕਿਲੋ ਬੀ ਪਾਤਾ ਹੈ। ਤੇ ਪਹਿਲਾਂ ਮਾਰਿਆ ਕਲਟੀਵੇਟਰ, ਇਹਨਾਂ ਦੀ ਬਣਾਈ ਸੀ ਅੱਗੇ ਮੈਂ। ਤੇ 4-4 ਕਿਲੋ ਦੀ ਥੈਲੀ ਆ ਸਰਗਮ ਸੁਡਾਨ ਗਰਾਸ। ਪਹਿਲੋਂ ਕਲਟੀਵੇਟਰ ਮਾਰ ਕੇ ਫਿਰ ਉੱਤੇ ਪਾਉਂਦੇ ਆ ਬੀ, ਫਿਰ ਉਹ ਜੌਂਡੀਅਰ ਆ ਗਿਆ, ਰੂਟਾਵੀਟਰ ਮਾਰੀ ਜਾਣਗੇ ਪਿੱਛੋਂ ਤੇ ਲਾ ਦੇਣਾ ਪਾਣੀ। ਤੇ ਤੁਸੀਂ ਵੀਰੋ ਕਿਵੇਂ ਬੀਜਦੇ ਜੇ ਜਵਾਰ, ਥੋੜ੍ਹਾ ਕਮੈਂਟਾਂ 'ਚ ਜ਼ਰੂਰ ਦੱਸਿਓ। ਸਾਡਾ ਤੇ ਆਹੀ ਤਰੀਕਾ, ਪਾਣੀ ਲਾ ਕੇ ਪਤਲਾ ਪਤਲਾ ਜਿਹਾ, ਮਤਲਬ ਰੱਖਣਾ ਨਹੀਂ ਵਿੱਚ। ਆ ਫੜਾਓ।
ਭੱਜ ਜਾ, ਛੇਤੀ ਆ ਜਾ।
ਬਸ ਮੈਂ ਲੈ ਆਉਣਾ ਲੈ ਕੇ ਤਰੰਗਲੀ ਉਧਰ ਆਗੂ ਕੋਲ।
ਤਰੰਗਲੀ ਦੀ ਡੱਬੀ ਲੈ ਆ।
ਸਫਾਈ ਕਰ ਦੇਣੀ ਪੂਰੀ।
ਮੰਗੇ, ਦੋਹਰਾ ਦੇਣਾ ਛੱਟਾ। ਉਹ ਵੀ ਪਰਾਂ ਰੱਖੀਂ ਧਿਆਨ ਜੇ ਉਹਨਾਂ।
ਲੋ ਜੀ, ਆ ਜੌਂਡੀਅਰ ਤੋਂ ਰੋਟਾਵੀਟਰ ਮਾਰੀ ਜਾਂਦਾ ਤੇ ਨਿਬੜ ਗਿਆ ਆਪਣਾ ਕੰਮ। ਫਿਰ ਲਾ ਦੇਣਾ ਆਪਾਂ ਪਾਣੀ। ਮੰਗਲ ਸਿੰਘ ਜੀ ਵਾਹੁੰਦੇ ਨੇ। ਸੁਹਾਗਾ ਸੁਗਾ ਤੇ ਉੱਤੋਂ ਮਾਰਨਾ ਨਹੀਂ, ਬਸ ਐਵੇਂ ਹੀ ਵਾਹਣਾ। ਜੌਂਡੀਅਰ ਪੂਰਾ ਬਰੀਕ ਬਣਾ ਤਾ। Thanks for watching. ਪਾਤੀਆਂ ਵੱਟਾਂ।